ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਦਫ਼ਤਰਾਂ ਤੋਂ ਕਬਜ਼ਾ ਖਾਲੀ ਕਰੋ, ਖਾਲੀ ਕਰੋ, ਖਾਲੀ ਕਰੋ। ਦਫ਼ਤਰਾਂ ਤੋਂ ਕਬਜ਼ਾ ਖਾਲੀ ਕਰੋ, ਖਾਲੀ ਕਰੋ, ਖਾਲੀ ਕਰੋ। ਅਫਸਰਾਂ ਨੂੰ ਦਬਾਅ ਪਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅਫਸਰਾਂ ਨੂੰ ਦਬਾਅ ਪਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਰਵਨੀਤ ਬਿੱਟੂ ਹਾਏ ਹਾਏ,
ਹਾਏ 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 ਹਾਏ।
ਰਵਨੀਤ ਬਿੱਟੂ ਹਾਏ ਹਾਏ,
ਹਾਏ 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 ਹਾਏ।
ਭਾਰਤੀ ਜਨਤਾ ਪਾਰਟੀ ਹਾਏ ਹਾਏ,
ਹਾਏ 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 ਹਾਏ।
ਰਵਨੀਤ ਬਿੱਟੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਵਨੀਤ ਬਿੱਟੂ ਹਾਏ ਹਾਏ,
ਹਾਏ ਹਾਏ। ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਮੁਰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ।
ਜ਼ੋਰਦਾਰ ਨਾਅਰੇਬਾਜ਼ੀ ਕੀਤੀ ਹੈ ਬੀਜੇਪੀ ਖਿਲਾਫ, ਕੀ ਗੱਲ ਹੋਈ ਸਰ?
ਦੇਖੋ, ਬੀਜੇਪੀ ਮਹਿਲਾਂ ਵਾਲਿਆਂ ਦੀ ਇੱਕ ਆਦਤ ਬਣ ਗਈ ਵੀ ਆਪਣੀ ਸਰਕਾਰ ਹੋਵੇ ਤੇ ਆਪਾਂ ਜੋ ਮਰਜ਼ੀ ਕਰੀਏ। ਅੱਜ ਸਿਰਫ ਭੰਡਣ ਦਾ ਕੰਮ ਕਰਨ ਆਏ ਨੇ ਇੱਥੇ। ਬੜੇ ਪਾਰਦਰਸ਼ੀ ਤਰੀਕੇ ਨਾਲ ਐਨਓਸੀ ਮਿਲੀਆਂ ਨੇ। ਐਨਓਸੀ ਦਾ ਰੌਲਾ ਪਾਇਆ, ਅਖਬਾਰਾਂ 'ਚ ਵੀ ਗਏ, ਪ੍ਰੈਸ ਵੀ ਕਾਨਫਰੰਸ ਵੀ ਕੀਤੀ ਕਿ ਸਾਨੂੰ ਐਨਓਸੀ ਨਹੀਂ ਮਿਲ ਰਹੀਆਂ। ਜੇ ਐਨਓਸੀ ਨਹੀਂ ਮਿਲੀ ਤੇ ਇੱਥੇ ਫਾਰਮ ਕਿਵੇਂ ਆ ਗਏ ਭਰਨ ਲਈ? ਫਾਰਮ ਐਨਓਸੀ ਲੈਣ ਦੇ ਬਾਵਜੂਦ ਤੋਹਮਤ ਲਾਉਣੀ ਕਿ ਸਰਕਾਰ ਸਾਨੂੰ ਐਨਓਸੀ ਨਹੀਂ ਦੇ ਰਹੀ। ਇੱਥੇ ਆ ਕੇ ਫਾਰਮ ਭਰਨ ਆਏ, ਤੁਸੀਂ ਲੇਟ ਹੋ, ਪੀਸੀ ਪਹਿਲਾਂ ਕਰਨ ਲੱਗ ਗਏ। ਇੱਥੇ ਆਏ ਜਦੋਂ ਫਾਰਮ ਭਰਨ ਜਾ ਰਹੇ ਨੇ ਤੇ ਆਪਣੇ ਹੀ ਬੰਦਿਆਂ ਤੋਂ ਫਾਰਮ ਫੜਵਾ ਲਏ, ਕਿਉਂਕਿ ਮਾਹੌਲ ਖਰਾਬ ਕਰਨ ਦੇ ਤਰੀਕੇ ਨਾਲ ਉਹਨਾਂ ਦਾ ਇੱਕ ਵਿਉਂਤਬੱਧ ਤਰੀਕੇ ਨਾਲ ਇਹ ਕੰਮ ਕੀਤਾ। ਆਹ ਪ੍ਰੀ ਪਲਾਨਡ ਇੱਕ ਮੈਂ ਕਹਾਂ ਸਕ੍ਰਿਪਟਡ ਉਹਨਾਂ ਨੇ ਅੱਜ ਐਪੀਸੋਡ ਕੀਤਾ। ਆਪਣੇ ਹੀ ਬੰਦੇ ਤੋਂ ਆਪਣੇ ਕਿਸੇ ਬੰਦੇ ਨੂੰ ਬੁਲਾ ਕੇ ਫਾਰਮ ਫੜਵਾ ਤੇ ਰੌਲਾ ਪਾ ਤੇ ਸਾਡੇ ਫਾਰਮ ਫਾੜੇ ਜਾ ਰਹੇ। ਅਸੀਂ ਫਾਰਮ ਭਰਨ ਲਈ ਜਾ ਰਹੇ ਸੀ, ਹਾਲੇ ਦੋ ਵੱਜ ਕੇ ਪਚਵੰਜਾ ਮਿੰਟ ਹੋਏ ਨੇ ਤੇ ਸਾਨੂੰ ਅਫਸਰਾਂ ਨੇ ਕਹਿਤਾ ਪੰਜ ਮਿੰਟ 'ਚ ਤੁਹਾਡੇ ਫਾਰਮ ਨਹੀਂ ਹੋਣੇ, ਤੁਹਾਡੇ ਬੰਦੇ ਜ਼ਿਆਦਾ ਹੋ। ਕਿਉਂਕਿ ਸਾਡੀ ਪਾਰਟੀ ਨੇ ਜਿਹੜੀਆਂ ਟਿਕਟਾਂ ਲੇਟ ਕੀਤੀਆਂ ਸੀ ਅਨਾਉਂਸ, ਲੇਟ ਹੋਣ ਤੋਂ ਬਾਅਦ ਅਸੀਂ ਜਦੋਂ ਫਾਰਮ ਭਰਨ ਲਈ ਆ ਰਹੇ ਹਾਂ ਤੇ ਟਾਈਮ ਓਬਵੀਅਸਲੀ ਪੰਜ ਮਿੰਟ ਰਹਿੰਦੇ ਸੀ ਕਿ ਉਹਨਾਂ ਨੇ ਸਾਨੂੰ ਮਨਾ ਕਰਤਾ। ਪਰ ਰਵਨੀਤ ਬਿੱਟੂ ਕਿਉਂਕਿ ਸਾ- ਸੈਂਟਰ ਦਾ ਮਿਨਿਸਟਰ ਹੈ, ਮਹਾਰਾਣੀ ਸਾਹਿਬ ਸਾਰੀ ਟੀਮ ਲੈ ਕੇ ਇੱਥੇ ਪਹੁੰਚ ਗਏ।
ਅੰਦਰ ਆਰਓ ਦੇ ਕਮਰੇ ਚਲੇ ਗਏ। ਤੇ ਸਾਡਾ ਵਿਰੋਧ ਇਹੀ ਹੈ ਵੀ ਉਹ ਤੁਸੀਂ ਜੇ ਸਾਨੂੰ ਰੋਕਿਆ, ਦੇਖੋ ਟਾਈਮ ਸਾਰਿਆਂ ਲਈ ਇਕੁਅਲ ਹੈ।
ਇੱਕ
ਸਾਰੇ ਇਹ- ਇੱਥੇ ਸਾਰੇ ਕੋਈ ਆਮ ਆਦਮੀ ਪਾਰਟੀ ਤੋਂ, ਕਾਂਗਰਸ ਤੋਂ, ਆਜ਼ਾਦ, ਅਕਾਲੀ ਦਲ, ਸਾਰਿਆਂ ਨੇ ਆ ਕੇ ਭਰਨਾ, ਸਾਰੇ ਭਰਨਾ। ਜੇ ਤਿੰਨ ਵਜੇ ਦਾ ਟਾਈਮ ਸਾਡੇ ਲਈ ਹੈ ਤੇ ਉਹਨਾਂ ਲਈ ਵੀ ਉਹੀ ਟਾਈਮ ਹੈ, ਤਾਂ ਉਹ ਕਿਵੇਂ ਜਾ ਸਕਦੇ? ਅਨਡਿਊ ਫੈਕਟਰ ਕੋਈ ਵੀ ਨਹੀਂ ਕਿਸੇ ਲਈ ਚੱਲੇਗਾ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਗੁੰਡਾਗਰਦੀ ਕਰ ਰਹੇ, ਕਹਿੰਦੇ ਜ਼ਿਲ੍ਹਾ ਪ੍ਰਧਾਨ ਦੇ ਘਰੇ ਰਾਤ ਜਾ ਕੇ ਹੰਗਾਮਾ ਕਰਵਾਇਆ ਗਿਆ, ਸੀਸੀਟੀਵੀ
ਸੀਸੀਟੀਵੀ ਫੁਟੇਜ ਜਾਰੀ ਕੀਤੀ ਹੈ ਜੀ ਉਹਨਾਂ ਨੇ।
ਕੋਈ ਫੋਟੋ ਜੀ ਉਹਨਾਂ ਨੇ ਵੀਡੀਓ ਵਾਇਰਲ ਕੀਤੀ ਹੈ।
ਸੀਸੀਟੀਵੀ ਫੁਟੇਜ 'ਚ ਜਿਹੜੇ ਬੰਦੇ ਉਹਨਾਂ ਦੇ ਖਿਲਾਫ ਕਾ- ਕਾਰਵਾਈ ਕਰਾ ਲੈਣ ਜੋ ਮਰਜ਼ੀ। ਜਿਹੜਾ ਜੇ ਫੁਟੇਜ ਹੈਗੀ ਹੈ, ਫਿਰ ਤਾਂ ਕੋਈ ਗੱਲ ਹੀ ਨਹੀਂ ਹੈ। ਜੇ ਪ- ਉਹਨਾਂ ਕੋਲ ਪ੍ਰੂਫ ਨੇ ਫਿਰ ਤਾਂ ਬਹੁਤ ਵਧੀਆ ਗੱਲ ਹੈ, ਅੱਛੀ ਗੱਲ ਹੈ। ਉਹ ਜਿਹਦੇ ਖਿਲਾਫ ਕਰਨਾ ਚਾਹਣ ਤਾਂ ਰਿਟਨ ਕੰਪਲੇਂਟ ਦੇ ਸਕਦੇ ਨੇ ਜੋ ਮਰਜ਼ੀ ਕਰ।
ਕਈ ਕਾਂਗਰਸ ਵਾਲਿਆਂ ਨੇ ਵੀ ਇਲਜ਼ਾਮ ਲਾਇਆ ਹੈ ਕਿ ਤੁਸੀਂ ਫਾਰਮ ਨਾ ਭਰੋ ਜੀ, ਜਿਹੜੇ ਜੇਤੂ ਰਹੇ ਆ ਪਹਿਲੇ ਸਾਬਕਾ, ਉਹਨਾਂ ਨੂੰ ਵੀ ਵਾਰਨਿੰਗ, ਧਮਕੀਆਂ ਦਿੱਤੀਆਂ ਗਈਆਂ ਜੀ।
ਹਾਂਜੀ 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 ਇਹ ਉਹਦਾ ਜਵਾਬ ਉਹੀ ਦੇਣਗੇ, ਕਿਉਂਕਿ ਇਹਨਾਂ ਨੂੰ ਖੁਦ ਐਕਚੁਅਲ 'ਚ ਜੋ ਕਰਦੇ ਆਏ ਨੇ ਉਹਨਾਂ ਨੂੰ ਇਹ ਖਦਸ਼ਾ ਵੀ ਹੋਏਗਾ, ਪਰ ਹੋਣਾ ਕੋਈ। ਬੜੇ ਪਾਰਦਰਸ਼ੀ ਤਰੀਕੇ ਨਾਲ ਐਮਐਲਏ ਸਾਡੇ ਅਜੀਤਪਾਲ ਸਿੰਘ ਜੀ ਕੋਹਲੀ ਨੇ ਕਿਹਾ, ਬਿਲਕੁਲ ਪਾਰਦਰਸ਼ੀ ਇਲੈਕਸ਼ਨ ਹੋਣੀ ਹੈ, ਫੇਅਰ ਐਂਡ ਕਿਸੇ ਦੀ ਤੋਂ ਕੋਈ ਇੰਟਰਫੇਰੈਂਸ ਨਹੀਂ। ਪਰਸੋਂ ਦਾ ਰੌਲਾ ਪਾ ਰਹੇ ਸੀ ਐਨਓਸੀ ਮਿਲ ਰਿਹਾ। ਤੁਹਾਨੂੰ ਮੈਂ ਇੱਕੋ ਗੱਲ ਕਰਾਂ, ਐਨਓਸੀ ਤੋਂ ਬਿਨਾਂ ਇੱਥੇ ਆ ਕਿਵੇਂ ਗਏ? ਉਹ ਪਹਿਲੀ ਗੱਲ ਉਹਨਾਂ ਦੀ ਚੀ- ਗੱਲ ਇਹੀ ਝੁਠਲਾਈ ਜਾਂਦੀ ਹੈ। ਐਨਓਸੀ ਮਿਲੀ ਹੈ, ਬਿਲਕੁਲ ਤਰੀਕੇ ਨਾਲ ਮਿਲੀ ਹੈ, ਕੋਈ ਦਿੱਕਤ ਹੀ ਹੈ ਨਹੀਂ।
ਸਰਕਾਰੀ ਸਰਕਾਰੀ ਦੁ- ਮਸ਼ੀਨਰੀ ਦੀ ਦੁਰਵਰਤੋਂ ਦੀ ਗੱਲ ਕੀਤੀ ਜਾ ਰਹੀ ਹੈ, ਪੁਲਿਸ ਪ੍ਰਸ਼ਾਸਨ ਦਾ ਕਿਹਾ ਜਾ ਰਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੈਸ਼ਰ ਪਵਾਇਆ ਜਾ ਰਿਹਾ ਹੈ।
ਦੇਖੋ, ਇੱਥੇ ਵੀ ਮੈਂ ਪਹਿਲਾਂ ਵੀ ਕਿਹਾ, ਇਹਦੇ ਚ ਆਮ ਆਦਮੀ ਦੇ ਵੀ ਨੇ, ਕਾਂਗਰਸ ਦੇ ਵੀ ਕੁਝ ਖੜੇ ਨੇ ਤੇ ਆਜ਼ਾਦ ਵੀ ਲੋਕੀ ਜਿਹੜੇ ਭਰ ਰਹੇ, ਹਰ ਪਾਰਟੀ ਦਾ ਨੁਮਾਇੰਦਾ ਇੱਥੇ ਖੜਿਆ ਸੀਗਾ, ਹੁਣ ਤਾਂ ਸ਼ਾਇਦ ਘਟ ਗਏ। ਪਰ ਸਾਡਾ ਵਿਰੋਧ ਇਸੇ ਗੱਲ ਤੇ ਹੈ ਵੀ ਝੂਠ, ਨੀਰਾ ਝੂਠ ਪ੍ਰੋਪੇਗੈਂਡਾ ਹੈ, ਫਾਲਸ ਸਟੇਟਮੈਂਟਸ ਨੇ, ਇਹਦਾ ਕੋਈ ਨਹੀਂ। ਜੇ ਪ੍ਰੂਫ ਹੈਗਾ ਤੇ ਉਹਨਾਂ ਪ੍ਰੂਫ ਲੈ ਕੇ ਬੜੇ ਤਰੀਕੇ ਨਾਲ ਉਹ ਸਾਰੇ ਪਾਸੇ ਜਾ ਸਕਦੇ ਨੇ।
ਤੁਹਾਡੀ ਵਾ- ਤੁਹਾਡੀ ਪਾਰਟੀ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਕੋਈ ਗੁੰਡਾਗਰਦੀ ਨਹੀਂ ਹੋਏਗੀ, ਸਾਫ਼ ਤੌਰ ਤੇ ਆਰਾਮ ਨਾਲ।
ਮਤਲਬ ਹੀ ਨਹੀਂ ਬਣਦਾ ਜੀ, ਕਦੇ ਨਹੀਂ। ਆਮ ਆਦਮੀ ਪਾਰਟੀ ਦਾ ਜਿਹੜਾ ਬਦਲਾਅ ਹੈ, ਬਿਲਕੁਲ ਪਾਰਦਰਸ਼ੀ ਇਲੈਕਸ਼ਨ ਹੈ ਔਰ ਕੋਈ ਵੀ ਕਿਸੇ ਤਰੀਕੇ ਦੇ ਕੋਈ ਨਹੀਂ, ਸਾਰਿਆਂ ਲਈ ਐਨਓਸੀ ਬਰਾਬਰ ਮਿਲੀਆਂ ਨੇ ਔਰ ਸਾਰਿਆਂ ਲਈ ਇਲੈਕਸ਼ਨ ਬਰਾਬਰ ਹੈ।
ਠੀਕ ਠੀਕ, ਆਇਓ ਸਾਨੂੰ
ਗਲਤ ਆ ਰਿਹਾ ਥੋੜਾ ਜਿਹਾ।
ਰਵਨੀਤ ਸਿੰਘ ਬਿੱਟੂ ਕੇ।
ਬੋਲ ਬੋਲ।
ਉੱਪਰ ਗਲੀ ਥੋੜੀ ਆਈਡੀਆ। ਹਾਂਜੀ, ਰੋਲ ਹੈ।
ਸਾਨੀ ਸਾਹਿਬ,
ਲਿਸਟ ਲਿਸਟ ਜਾਰੀ ਹੋਣ ਤੋਂ ਬਾਅਦ ਜਿਹੜੇ ਦੇ ਅਮ, ਪ੍ਰਸਥਿਤੀਆਂ ਬਣ ਰਹੀਆਂ, ਇਲਜ਼ਾਮ ਵੀ ਲੱਗ ਰਹੇ ਆ ਵੀ ਸੱਤਾਧਾਰੀ ਪਾਰਟੀ ਪ੍ਰੈਸ਼ਰ ਪਾ ਰਹੀ ਆ ਔਰ ਜਿਹੜਾ ਬੀਜੇਪੀ ਵੱਲੋਂ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਬੀਜੇਪੀ ਨੇ ਸਾਰੇ ਹਿੰਦੁਸਤਾਨ 'ਚ ਝੂਠ ਬੋਲਿਆ ਔਰ ਬੀਜੇਪੀ ਦੇ ਨੁਮਾਇੰਦੇ ਜਿਹੜੇ ਅੱਜ ਮਹਿਲਾਂ ਵਾਲੇ ਪਟਿਆਲਾ 'ਚ ਕਬਜ਼ਾ ਕਰੀ ਬੈਠੇ ਨੇ ਬੀਜੇਪੀ ਦੇ ਨਾਂ ਦੇ ਉੱਤੇ, ਇਹ ਆਪਾਂ ਪਿਛਲੇ ਦੇਖ ਰਹੇ ਹਾਂ ਲੰਬੇ ਸਮੇਂ ਤੋਂ ਪਟਿਆਲਾ ਵਾਸੀਆਂ ਨੂੰ ਧਮਕਾਉਂਦੇ ਆ ਰਹੇ ਨੇ। ਅੱਜ ਤੱਕ ਕਦੇ ਨਹੀਂ ਹੋਇਆ ਕਿ ਐਡੇ ਰਵਨੀਤ ਬਿੱਟੂ ਵਰਗਾ ਲੀਡਰ ਪਟਿਆਲੇ ਦੇ ਲੋਕਾਂ ਨੂੰ ਡਰਾਉਣ ਵਾਸਤੇ ਔਰ ਅਫਸਰਾਂ ਨੂੰ ਧਮਕਾਉਣ ਵਾਸਤੇ ਉਹ ਇੱਥੇ ਆ ਕੇ ਦਬਾਅ ਪਾ ਰਹੇ ਨੇ, ਤੇ ਉਹਨਾਂ ਦੇ ਨਾਲ ਜਿਹੜਾ ਹੈ ਇਹਦੇ ਵਿੱਚ ਬੀਜੇਪੀ ਦੀ ਗੁੰਡਾਗਰਦੀ ਹੈ ਔਰ ਸਾਡੇ ਵਰਕਰਾਂ ਨੂੰ ਬਾਹਰ ਕੱਢ ਰਹੇ ਨੇ ਔਰ ਉਹਨਾਂ ਨੂੰ ਅੰਦਰ ਦਫ਼ਤਰਾਂ 'ਚ ਬਿਠਾਇਆ। ਅਸੀਂ ਇਸ ਵਿਰੁੱਧ ਉਹਨਾਂ ਦੇ ਰੋਸ ਪ੍ਰਗਟ ਕਰ ਰਹੇ ਹਾਂ।
ਅਹ ਦੇ
ਮੌ- ਮੌ- ਮੌਕੇ ਸਰਕਾਰ ਹੈ, ਪਰ ਫਿਰ ਵੀ ਤੁਹਾਡੇ ਬੰਦੇ ਨੂੰ ਬਾਹਰ ਬਿਠਾਇਆ ਗਿਆ।
ਦੇਖੋ, ਸਰਕਾਰ ਨਿਰਪੱਖ ਹੋ ਕੇ ਚੱਲ ਰਹੀ ਹੈ।
ਲੇਕਿਨ ਜਿਹੜੇ ਗੁੰਡਾਗਰਦੀ ਆ, ਉਹ ਨਹੀਂ ਚਾਹੁੰਦੇ ਕਿ ਸ਼ਹਿਰ ਦਾ ਮਾਹੌਲ ਖਰਾਬ ਕੀਤਾ ਜਾਏ ਔਰ ਬੀਜੇਪੀ ਪਾਰਟੀ ਚਾਹੁੰਦੀ ਹੈ ਕਿ ਚੋਣਾਂ ਦੌਰਾਨ ਅਸੀਂ ਮਾਹੌਲ ਖਰਾਬ ਕਰ ਦਈਏ ਤੇ ਵੋਟਾਂ ਨਾ ਪੈ ਸਕਣ। ਲੇਕਿਨ ਇਸ ਗੱਲ ਦਾ ਜਵਾਬ ਪਟਿਆਲੇ ਦੇ ਲੋਕਾਂ ਨੇ ਦੇਣਾ ਹੈ। ਪਾਰਲੀਮੈਂਟ 'ਚ ਵੀ ਦਿੱਤਾ, ਵਿਧਾਨ ਸਭਾ 'ਚ ਵੀ ਦਿੱਤਾ ਔਰ ਹੁਣ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਵੀ ਉਹ ਜਵਾਬ ਦੇਣਗੇ, ਵੋਟਾਂ ਨਾਲ ਜਵਾਬ ਦੇਣਗੇ, ਗੁੰਡਾਗਰਦੀ ਤੋਂ ਡਰਨ ਵਾਲੇ ਨਹੀਂ ਹੈ।